ਹਾਂ ਯਾਰ, ਪੰਜਾਬ ਜਮੀ ਖਾਲੀ ਐ ਕਿਸੇ ਟਾਈਮ ਆਪਾਂ ਗਏ ਤੇ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਆ ਖੰਨੇ, ਜਾਂਦੇ ਪਏ ਹਾਂ ਅੱਜ ਆਪਾਂ ਬਾਈ ਦੇ ਟਰੈਕਟਰ ਦਾ ਪੰਪ ਲੈਣਾ, ਪੰਪ ਦਾ ਕੰਮ ਕਰਾ ਕੇ ਲੈ ਕੇ ਆਉਣਾ। ਸਤਿ ਸ੍ਰੀ ਅਕਾਲ ਬੁਲਾ ਦੇ ਬਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਆ ਵੀ ਪ੍ਰਧਾਨ ਵੀ ਹੈਗਾ ਅੱਜ ਸਾਡੇ ਨਾਲ। ਬਸ ਆਪਾਂ ਹੁਣ ਖੰਨੇ ਪਹੁੰਚਣ ਵਾਲੇ ਆ। ਕਿਹੜਾ ਪੰਪ ਵਾਲਾ ਕਿਹੜਾ ਸੀ ਜਿਹਦੇ ਕੋਲ ਆਪਾਂ ਪੰਪ ਕਰਾਉਣਾ?
ਫਰੈਂਡਸ ਆ, ਫਰੈਂਡਸ।
ਫਰੈਂਡਸ ਪੰਪ ਵਾਲਾ, ਠੀਕ ਹੈ। ਚਲੋ ਅੱਜ ਵੇਖਦੇ ਇਹਦਾ ਕਿੱਦਾਂ ਪੰਪ ਹੁੰਦਾ, ਕਿਵੇਂ ਦਾ ਕੰਮ ਹੈ ਬਾਈ ਦਾ। ਲਓ ਜੀ ਮਿੱਤਰੋ, ਆਪਾਂ ਆ ਗਏ ਹੁਣ ਖੰਨੇ ਫਰੈਂਡ ਆਟੋ ਡੀਜ਼ਲ ਸਰਵਿਸ ਵਾਲੇ ਕੋਲ।
ਲੋ।
ਕਿੰਨਾ ਕੁ ਸਮਾਂ ਲੱਗੇਗਾ?
ਸਮਾਂ ਲੱਗੂ ਬਾਈ ਹਲੇ ਘੰਟਾ।
ਘੰਟਾ।
ਘੰਟਾ ਇੱਕ ਲੱਗੇਗਾ, ਠੀਕ ਹੈ।
ਨਵਾਂ ਸਮਾਨ ਠੋਕਦਾ ਹੁਣ ਬਿੱਲੇ ਦੇ ਟਰੈਕਟਰ ਸਾਰਾ ਬੜਕਾ ਮਾਰੇ ਕਰੇਗਾ ਬਿੱਲੇ ਦਾ ਟਰੈਕਟਰ ਸਾਰਾ ਹੀ ਹੁਣ।
ਬਸ ਫਿਰ ਹੁਣ ਤਾਂ ਪੂਰੀਆਂ ਬੜਕਾਂ ਮਾਰੇਗਾ। ਆਹ ਪੰਪ ਪਿਆ ਵੀ ਆਪਣਾ ਦੋ ਸੌ ਪੈਂਹਠ ਦਾ, ਹੁਣ ਤੇ ਬੜਕਾਂ ਮਾਰੇਗਾ ਸਾਰਾ ਤੇ ਨਵਾਂ ਸਮਾਨ ਪਾਤਾ ਹੈ।
ਹਜੇ ਵੀ ਜੇ ਨਾ ਮਾਰੀ ਬੜਕ ਸਵਾਦ।
ਸਹੀ ਗੱਲ ਏ, ਇੰਨੇ ਪੈਸੇ ਲਾ ਦੇ ਨੇ।
ਅੱਧਾ ਟਰੈਕਟਰ ਆ ਜਾਣਾ ਦਾ ਨਵਾਂ,
ਸਹੀ ਗੱਲ ਏ, ਅੱਧਾ ਟਰੈਕਟਰ ਆ ਜਾਂਦਾ ਨਵਾਂ।
ਅੱਧਾ ਟਰੈਕਟਰ ਨਵਾਂ,
ਅੱਧਾ ਨਵਾਂ ਹੀ ਹੋ ਗਿਆ।
ਆਪਾਂ ਕਿੰਨੇ ਦਾ ਲਿਆ ਸੀ?
ਉਹ ਨਵਾਂ ਹੋਰ ਆ ਜਾਣਾ ਤੇ ਤੋਂ ਨਵਾਂ।
ਆਪਾਂ ਕਿੰਨੇ ਦਾ ਲਿਆ ਸੀ ਟਰੈਕਟਰ?
ਦੋ ਵੀਹ ਦਾ।
ਨਹੀਂ, ਹੁਣ ਜਿਹੜਾ ਲਿਆ
ਇੱਕ ਪੈਂਤੀ ਦਾ ਸੱਠ ਹਜ਼ਾਰ ਦਾ ਮੈਂ ਇੰਜਣ ਕਰਾ
ਇਹਦੇ ਤੇ ਆਪਾਂ ਕਿੰਨੇ ਲਾ ਦੇ ਨੇ
ਸੱਠ ਹਜ਼ਾਰ ਲੱਗ ਜਾਣਾ।
ਸੱਠ ਹਜ਼ਾਰ ਲਾ ਦੇ।
ਬਾਈ? ਮੈਨੂੰ ਲੱਗਦਾ ਸੱਠ ਟੱਪ ਜਾਣੀ ਸੂਈ,
ਨਹੀਂ ਟੱਪ
ਉਹ ਜਾ ਅੱਜ ਜਾ ਕੇ ਪਤਾ ਲੱਗ ਜੂ।
ਮੈਨੂੰ ਲੱਗਦਾ। ਪਹਿਲਾਂ ਉਦ ਉਦੋਂ ਅਸੀਂ ਅਸੀਂ ਹਿਸਾਬ ਲਾਇਆ ਸੀ ਵੀ ਪੰਜਾਹ 'ਚ ਸਰ ਜਾਏਗਾ, ਫਿਰ ਅਸੀਂ ਆਖਿਆ ਪੰਜਾਹ ਤੋਂ ਸੂਈ ਟੱਪ ਜਾਣੀ ਏ।
ਪੰਜਾਹ ਦਾ ਆਪਾਂ ਚੱਕੀ ਫਿਰਦੇ ਆ,
ਹੁਣ ਮੈਨੂੰ ਲੱਗਦਾ ਸੱਠ ਵੀ ਟੱਪ ਜਾਣੀ ਏ।
ਸੱਠ ਟੱਪ ਜੂਗਾ।
ਨਹੀਂ। ਕੱਪੜਾ ਚੱਕੀ
ਉਹ ਤਾਂ ਪੁੱਛ ਲੱਗ ਬਈ ਨੂੰ ਪੁੱਛ ਲੈ ਕੱਪੜਾ।
ਕਿਹੜਾ ਕੱਪੜਾ?
ਕੱਪੜਾ ਲੈਣਾ?
ਕੋਈ ਵੀ ਦੇ ਦੇ,
ਹਾਂ ਜੀ, ਕੱਪੜਾ ਜੀ ਦੇ ਦੇ।
ਕੋਈ ਵੀ ਦੇ ਦੇ।
ਕਰਾ ਆਪਾਂ
ਉਹੀ ਤਾਂ ਗੱਲ ਏ, ਹਾਲ ਤੇ ਹਿੱਸਾ ਖਲਵਾਉਣਾ ਹੈ, ਬੁਸ਼ ਲਵਾਉਣੇ ਨੇ।
ਅੱਠ ਹਜ਼ਾਰ ਦਾ ਹਿੱਸਾ ਕਰਾਂਗੇ ਵੀਰੇ, ਛੱਡ ਵਾਲਾ ਵੀ
ਨਾ ਨਾ ਬਈ, ਕਰੋ ਲੰਮੀ ਹੁਣ ਤਾਂ ਲਾਤਾ
ਨਵਾਂ ਹੀ ਮੈਂ ਵੀਰੇ ਵੇਚਣ ਦਾ ਨਾਂ ਨਾ ਲੈ ਲਈ।
ਅਸ ਤਾਂ ਲੰਦੇ ਹੀ ਨਹੀਂ।
ਯਾਰ ਵੇਚਣਾ ਹੁੰਦਾ ਫਿਰ ਇੰਨੇ ਪੈਸੇ ਥੋੜ੍ਹਾ ਲਾਣੇ ਸਾਲਾ।
ਫਿਰ ਤਾਂ ਸਾਲੇ ਅੱਠ ਹਜ਼ਾਰ ਦੀ ਕਿੱਟ ਮਿਲਦੀ ਸੀ, ਅੱਠ ਔਰ ਅੱਠ ਦਾ ਜ਼ਮੀਨ ਆਸਮਾਨ ਦਾ ਫਰਕ ਹੈ।
ਹੁਣ ਘੱਟੋ ਘੱਟ ਵੀ ਛੇ ਸੱਤ ਹਜ਼ਾਰ ਉਹਦੇ ਹਿੱਸੇ 'ਤੇ ਲੱਗ ਜਾਣਾ।
ਕਿਆ ਪੰਦਰਾਂ ਤੇ ਅੱਠ ਕਿੰਨੇ? ਪੰਦਰਾਂ ਚੋਂ ਅੱਠ ਕੱਢੀ, ਕਿੰਨੇ ਰਹਿ ਗਏ? ਸੱਤ ਹਜ਼ਾਰ ਨਿਕਲਣਾ।
ਸੱਤ, ਹਾਂ।
ਅੱਠ ਹਜ਼ਾਰ ਰੁਪਏ ਦੀ ਕਿੱਟ ਦੇ ਰਿਹਾ ਤਾ ਉਹ ਸਰਹੰਦ ਆਪਾਂ ਨੂੰ ਮਹਿੰਦਰਾ ਦੀ, ਉਹ ਆਈ ਪੀ ਐਲ ਦੀ।
ਵੇਚਣਾ ਨਹੀਂ ਨਾ ਹੈਗਾ।
ਟਾਈਮ ਟਾਈਮ ਰਹਿ ਕੇ ਕੰਮ ਕਰਦਾ
ਵੇਚਣਾ ਨਹੀਂ ਹੈਗਾ।
ਨਹੀਂ ਆ ਜਾਉਂਦੀ ਉਹਦੀ ਕੋਲ ਹੈ।
ਸਹੀ ਗੱਲ, ਸਹੀ ਗੱਲ ਆ। ਉਹ ਤਾਂ ਬਾਰਾਂ ਲੱਖ ਲਾਇਆ ਮਿੱਟੀ ਹੋ ਜਾਣਾ ਜੇ।
ਤੂੰ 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 ਬਹਾਨਾ ਮਾਰਦੀ, ਕਹਿ ਵੀ ਹੁਣ ਰਿਸ਼ਤੇ ਉਸਤੇ ਦਾ ਵੀ ਹਾਲੇ ਲੈ ਗਿਆ, ਹਾਲੇ ਹੈ ਨਹੀਂ ਘਰੇ। ਐ ਮਿੱਟੀ ਕਰਾ ਕੇ ਫਾਇਦਾ ਕੋਈ ਨਹੀਂ ਹੈਗਾ।
ਓਲੇ ਚੋਰੀ ਚ ਕਰ ਲੈਂਗੇ ਕੰਮ।
ਹੋਰ।
ਜੋਤ ਨੇ ਬਹੁਤ
ਕੰਟਰੋਲ ਰਾਡ ਵਗੈਰਾ ਤਾਂ ਨਹੀਂ ਪਾਈ?
ਲੋ ਵੀ ਮਿੱਤਰੋ, ਆਪਣਾ ਪੰਪ ਹੋ ਗਿਆ ਰੈਡੀ ਤੇ ਹੁਣ ਆਪਾਂ ਚੱਲੇ ਆ ਸਰਹੰਦ। ਚੰਗਾ ਬਾਈ, ਆਹ ਉਹ ਖੜੀ ਆਪਣੀ ਗੱਡੀ।
ਉਹ ਲੈ ਲਿਆ ਫਿਰ ਕਿਹੜੀ ਆ, ਕਹਿੰਦਾ ਉਰੇ ਤੋਂ ਬਾਈ ਦੇਖੋ ਲੈ ਜਾਂਦੇ ਆ।